ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਨਿੰਬੂ ਦਾ ਅਚਾਰ ਤੇ ਬਹੁਤ ਹੀ ਮਸਾਲੇਦਾਰ ਤੇ ਚਟਪਟਾ, ਜਿਹਨੂੰ ਖਾ ਕੇ ਤੁਸੀਂ ਖੁਸ਼ ਹੋ ਜਾਓਗੇ। ਇਸ ਤਰੀਕੇ ਨਾਲ ਤੁਸੀਂ ਅਚਾਰ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ, ਬਹੁਤ ਹੀ ਵਧੀਆ ਤੇ ਮਸਾਲੇਦਾਰ, ਬਿਲਕੁਲ ਸੌਖੇ ਤਰੀਕੇ ਨਾਲ, ਜਿਹਨੂੰ ਤੁਸੀਂ ਦੋ ਸਾਲ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਨਿੰਬੂ ਦੇ ਅਚਾਰ ਦੀ ਰੈਸਿਪੀ ਦਿੰਨੇ ਆ, ਬਹੁਤ ਹੀ ਮਜ਼ੇਦਾਰ, ਬਹੁਤ ਹੀ ਖੱਟ ਮਿੱਠਾ। ਚਲੋ ਜੀ, ਆਪਾਂ ਹੁਣ ਅਚਾਰ ਬਣਾਉਣ ਦੀ ਕਰਦੇ ਹਾਂ ਤਿਆਰੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ ਅਚਾਰ ਬਣਾਉਣ ਦੀ ਤਿਆਰੀ। ਲਓ ਜੀ, ਇਹ ਆਪਣੇ ਕੋਲੇ ਅੱਧਾ ਕਿਲੋ ਨਿੰਬੂ ਤੇ ਆਪਣੇ ਕੋਲ ਡੋਂਗਾ, ਚੰਗੀ ਤਰ੍ਹਾਂ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ ਤੇ ਨਿੰਬੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਪੰਜ ਛੇ ਘੰਟੇ ਪੱਖੇ ਥੱਲੇ ਸੁਕਾਇਆ। ਆਪਾਂ ਇਹਨੂੰ ਬਿਲਕੁਲ ਵੀ ਧੁੱਪ ਦੇ ਵਿੱਚ ਨਹੀਂ ਰੱਖਿਆ ਹੈਗਾ ਗਾ। ਤੇ ਹੁਣ ਆਪਾਂ ਇਹਦੇ ਸਾਰੇ ਬੀਜ ਕੱਢ ਲਾਂਗੇ ਇਸ ਤਰੀਕੇ ਦੇ ਨਾਲ ਤੇ ਦੋ ਫਾੜੀਆਂ ਆਪਾਂ ਇਹਦੀਆਂ ਕੱਟ ਲਾਂਗੇ। ਜਿਵੇਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਸੇ ਸਾਈਜ਼ ਦੀਆਂ ਛੋਟੇ ਛੋਟੀਆਂ ਫਾੜੀਆਂ ਕੱਟ ਸਕਦੇ ਹੋ। ਲਓ ਜੀ, ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਥੋੜੀ ਜਿਹੀ ਮਿਹਨਤ ਜ਼ਰੂਰ ਅਚਾਰ ਬਣਾਉਣ ਤੇ, ਪਰ ਇਹ ਬਿਲਕੁਲ ਵੀ ਸਾਲ ਭਰ ਖਰਾਬ ਨਹੀਂ ਹੁੰਦਾਗਾ। ਪਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਤੁਹਾਡੇ ਹੱਥ ਸੁੱਕੇ ਹੋਣੇ ਚਾਹੀਦੇ ਆ, ਡੋਂਗਾ ਸੁੱਕਾ ਹੋਣਾ ਚਾਹੀਦਾ। ਅਚਾਰ ਹਮੇਸ਼ਾ ਹੀ ਜਦੋਂ ਵੀ ਖਰਾਬ ਹੋਊਗਾ, ਤੁਹਾਡੇ ਹੱਥਾਂ ਕਰਕੇ ਜਾਂ ਚਮਚ ਗਿੱਲੇ ਕਰਕੇ ਹੀ ਖਰਾਬ ਹੋਊਗਾ, ਉਹ ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ ਹੈਗਾ। ਆਪਾਂ ਸਾਰੇ ਬੀਜ ਕੱਢ ਲਏ ਨੇ, ਤੁਸੀਂ ਦੇਖ ਸਕਦੇ ਹੋ ਨਿੰਬੂ ਦੇ ਵਿੱਚ ਆਪਾਂ ਕੋਈ ਬੀਜ ਨਹੀਂ ਐਡ ਕੀਤਾ ਹੈਗਾ। ਤੇ ਇੱਧਰ ਪਾਵਾਂਗੇ ਆਪਾਂ ਜਿਹੜੇ ਮਸਾਲੇ ਅਚਾਰ ਦੇ ਵਿੱਚ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਪੰਜ ਛੇ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਦੋ ਚਮਚੇ ਪਾਵਾਂਗੇ ਸੌਂਫ ਦੇ, ਦੋ ਚਮਚੇ ਭਰ ਕੇ ਮੇਥੀ ਦਾਣੇ ਦੇ ਤੇ ਦੋ ਚਮਚੇ ਪਾਏ ਆਪਾਂ ਇਹਦੇ ਵਿੱਚ ਕਾਲੀ ਸਰੋਂ ਦੇ, ਦੋ ਚਮਚੇ ਪੀਲੀ ਸਰੋਂ ਦੇ, ਦੋ ਚਮਚੇ ਜੀਰੇ ਦੇ ਤੇ ਦੋ ਚਮਚੇ ਸੁੱਕੇ ਧਨੀਏ ਦੇ। ਇਹ ਸਾਰੇ ਮਸਾਲਿਆਂ ਨੂੰ ਆਪਾਂ ਦੋ ਕੁ ਮਿੰਟ ਰੋਸਟ ਕਰਾਂਗੇ। ਇਸੇ ਮਸਾਲੇ ਦੇ ਨਾਲ ਹੀ ਤਾਂ ਅਚਾਰ ਬਹੁਤ ਜ਼ਿਆਦਾ ਮਸਾਲੇਦਾਰ ਬਣ ਕੇ ਤਿਆਰ ਹੋਣਾ ਹੈ। ਤੇ ਇੱਧਰ ਆਪਾਂ ਜਿਹੜੇ ਨਿੰਬੂ ਨੂੰ ਕੱਟ ਕੇ ਰੱਖਿਆ ਸੀ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚਾ ਭਰ ਕੇ ਨਮਕ ਦਾ। ਨਮਕ ਦੇ ਸਿਰ ਤੇ ਅਚਾਰ ਹੁੰਦਾ, ਠੀਕ ਆ ਜੀ। ਇਹ ਆਪਾਂ ਇਸ ਕਰਕੇ ਪਹਿਲਾਂ ਐਡ ਕੀਤਾ ਕਿਉਂਕਿ ਬਹੁਤ ਹੀ ਵਧੀਆ ਨਿੰਬੂ ਦੇ ਵਿੱਚ ਨਮਕ ਚੰਗੀ ਤਰ੍ਹਾਂ ਰਸ ਜੇ ਤੇ ਬਹੁਤ ਹੀ ਰਸੇਦਾਰ ਜਿਹਾ ਆਪਾਂ ਮਸਾਲੇਦਾਰ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਇਹਨੂੰ ਰੱਖਾਂਗੇ ਪੰਜ ਮਿੰਟ ਲਈ ਆਪਾਂ ਰੈਸਟ ਤੇ, ਤੇ ਓਨਾ ਚਿਰ ਕਰਦੇ ਮਸਾਲੇ ਦੀ ਤਿਆਰੀ। ਲਓ ਜੀ, ਫਰਾਈ ਪੈਨ ਦੇ ਵਿੱਚ ਆਪਾਂ ਸਾਰੇ ਮਸਾਲਿਆਂ ਨੂੰ ਐਡ ਕਰ ਦਾਂਗੇ ਤੇ ਮੀਡੀਅਮ ਗੈਸ ਤੇ ਇੱਕ ਦੋ ਮਿੰਟ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਜ਼ਿਆਦਾ ਟਾਈਮ ਨਹੀਂ ਕਰਨਾ, ਸਿਰਫ ਇੱਕ ਦੋ ਮਿੰਟ। ਇਹਦੀ ਖੁਸ਼ਬੂ ਦੇ ਨਾਲ ਬਹੁਤ ਵਧੀਆ ਆਪਣੇ ਮਸਾਲੇਦਾਰ ਨਿੰਬੂ ਦਾ ਅਚਾਰ ਬਣ ਕੇ ਤਿਆਰ ਹੁੰਦਾ। ਤੇ ਜੇ ਤੁਸੀਂ ਚਾਹੋ ਤਾਂ ਇੱਕ ਦੋ ਮਿੰਟ ਇਹਨੂੰ ਧੁੱਪ ਦੇ ਵਿੱਚ ਵੀ ਰੱਖ ਸਕਦੇ ਹੋ। ਲਓ ਜੀ ਲਓ ਜੀ, ਇੱਕ ਦੋ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤਾਂ ਕਿ ਠੰਡਾ ਹੋ ਜਾਊਗਾ। ਤੇ ਓਨਾ ਚਿਰ ਆਪਾਂ ਉਸੇ ਫਰਾਈ ਪੈਨ ਦੇ ਵਿੱਚ ਦੋ ਕੜਛੀਆਂ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਉਬਾਲ ਕੇ ਠੰਡਾ ਕਰਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਠੰਡਾ ਕਰਕੇ ਪਾਵਾਂਗੇ। ਤੇ ਜਿਹੜੇ ਮਸਾਲੇ ਆਪਾਂ ਚੰਗੀ ਤਰ੍ਹਾਂ ਰੋਸਟ ਕੀਤੇ ਸੀ, ਉਹਨੂੰ ਠੰਡਾ ਕਰਕੇ ਹੁਣ ਦਰਦਰਾ ਜਿਹਾ ਪੀਸਾਂਗੇ ਇਹਨੂੰ। ਇਹਨੂੰ ਬਿਲਕੁਲ ਵੀ ਪਾਊਡਰ ਬਣਾ ਕੇ ਨਹੀਂ ਤਿਆਰ ਕਰਨਾ, ਇਹਨੂੰ ਦਰਦਰਾ ਜਿਹਾ ਪੀਸਾਂਗੇ। ਕਈ ਵਾਰੀ ਆਪਾਂ ਇਹਨੂੰ ਸਾਰੇ ਜਾਣੇ ਇਸ ਤਰ੍ਹਾਂ ਵੀ ਪਾ ਲੈਂਦੇ ਨੇ, ਖੜੇ ਮਸਾਲਿਆਂ ਦਾ ਵੀ ਅਚਾਰ ਪਾ ਲੈਂਦੇ ਨੇ, ਪਰ ਆਪਾਂ ਇਹਨੂੰ ਦਾਣੇਦਾਰ ਜਾਂ ਹਲਕਾ ਜਿਹਾ ਪੀਸਾਂਗੇ ਤਾਂ ਕਿ ਬਹੁਤ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੋਵੇ। ਤੇ ਇੱਧਰ ਨਿੰਬੂ ਆਪਣੇ ਬਿਲਕੁਲ ਤਿਆਰ ਨੇ, ਨਮਕ ਬਿਲਕੁਲ ਵਿੱਚ ਰਸ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਸੁੱਕੀ ਕੜਛੀ ਦੇ ਨਾਲ ਸਾਰੇ ਮਸਾਲਿਆਂ ਨੂੰ ਆਪਾਂ ਇਹਦੇ ਵਿੱਚ ਕਰਾਂਗੇ ਐਡ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ ਦਾ, ਤਾਂ ਕਿ ਕਲਰ ਬਹੁਤ ਵਧੀਆ ਆਵੇ ਆਪਣੇ ਅਚਾਰ ਦਾ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਾਂਗੇ ਕਿਉਂਕਿ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਇਹਦੇ ਵਿੱਚ ਮਿਰਚੀਆਂ ਸੁੱਕੀਆਂ ਪਾਤੀਆਂ ਸੀ। ਤੇ ਅੱਧਾ ਚਮਚਾ ਪਾਵਾਂਗੇ ਹਲਦੀ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਚੌਥਾ ਕਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨਮਕ। ਕਾਲੇ ਨਮਕ ਦੇ ਨਾਲ ਬਹੁਤ ਹੀ ਵਧੀਆ ਅਚਾਰ ਦੀ ਸਮੈਲ ਆਉਂਦੀ, ਬਹੁਤ ਹੀ ਟੇਸਟੀ ਲੱਗਦਾ ਹੈ। ਤੇ ਜਿਹੜਾ ਮਸਾਲਾ ਆਪਾਂ ਪੀਸ ਕੇ ਰੱਖਿਆ ਸੀ ਉਹਦੇ ਆਪਾਂ ਹੁਣ ਚਾਰ ਪੰਜ ਚਮਚੇ ਭਰ ਕੇ ਪਾਵਾਂਗੇ ਇਹਦੇ ਵਿੱਚ। ਜ਼ਰੂਰਤ ਤੋਂ ਜ਼ਿਆਦਾ ਆਪਾਂ ਕੋਈ ਵੀ ਮਸਾਲਾ ਇਹਦੇ ਵਿੱਚ ਐਡ ਨਹੀਂ ਕਰਨਾ। ਬਾਕੀ ਦਾ ਜਿਹੜਾ ਮਸਾਲਾ ਬਚਿਆ ਆਪਾਂ ਹੋਰ ਵੀ ਅਚਾਰ ਦੀ ਰੈਸਿਪੀ ਬਣਾਵਾਂਗੇ, ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਉਹਦੇ ਵਿੱਚ ਐਡ ਕਰ ਸਕਦੇ ਹਾਂ। ਇਹ ਬਿਲਕੁਲ ਵੀ ਵੇਸਟ ਨਹੀਂ ਜਾਂਦਾ ਹੈਗਾ, ਬਹੁਤ ਵਧੀਆ ਮਸਾਲਾ ਬਣ ਕੇ ਆਪਾਂ ਤਿਆਰ ਕਰਕੇ ਰੱਖ ਸਕਦੇ ਹਾਂ। ਲਓ ਜੀ, ਹੁਣ ਆਪਾਂ ਇੱਕ ਸੁੱਕੀ ਜਿਹੀ ਕੜਛੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਤੁਸੀਂ ਕਹੋ ਤੁਹਾਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਹੱਥ ਤੁਹਾਡੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ ਤੇ ਜਿਹੜੀ ਕੜਛੀ ਦੇ ਨਾਲ ਆਪਾਂ ਅਚਾਰ ਨੂੰ ਹਿਲਾਉਣਾ ਤੇ ਜਾਂ ਜਦੋਂ ਖਾਂਦੇ ਸਮੇਂ ਆਪਾਂ ਇਹਨੂੰ ਡੱਬੇ ਦੇ ਵਿੱਚੋਂ ਕੱਢਣਾ, ਉਹ ਬਿਲਕੁਲ ਸੁੱਕਿਆ ਹੋਣਾ ਚਾਹੀਦਾ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਕਿ ਮਸਾਲੇ ਆਪਣੇ ਇੱਕ ਇੱਕ ਨਿੰਬੂ ਦੀ ਫਾੜੀਆਂ ਨੂੰ ਚੰਗੀ ਤਰ੍ਹਾਂ ਲੱਗਣ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਤੇ ਚਟਪਟਾ ਤਿੱਖਾ ਅਚਾਰ ਬਣ ਕੇ ਤਿਆਰ ਹੁੰਦਾ ਨਿੰਬੂ ਦਾ। ਤੇ ਹੁਣ ਦੇਖੋ ਜੀ, ਬਿਲਕੁਲ ਵਧੀਆ ਰਲ ਚੁੱਕੇ ਨੇ। ਤੇ ਹੁਣ ਆਪਾਂ ਜਿਹੜਾ ਗਰਮ ਕਰਕੇ ਰੱਖਿਆ ਹੋਇਆ ਸੀ ਨਾ ਤੇਲ, ਉਹਨੂੰ ਜਮਾਂ ਠੰਡਾ ਕਰਕੇ ਆਪਾਂ ਅਚਾਰ ਨੂੰ ਵਿੱਚ ਮਿਕਸ ਕਰ ਦਾਂਗੇ ਅਚਾਰ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਇੱਕ ਕੜਛੀ ਦੇ ਨਾਲ ਮਿਕਸ ਇਸ ਤਰੀਕੇ ਦੇ ਨਾਲ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਤੇਲ ਵੀ ਐਡ ਨਹੀਂ ਕੀਤਾ, ਸਿਰਫ ਦੋ ਕੜਛੀਆਂ ਤੇਲ ਦੀਆਂ ਪਾਈਆਂ, ਠੀਕ ਹੈ। ਜਿੰਨੀ ਜ਼ਰੂਰਤ ਆਪਾਂ ਉਨਾ ਹੀ ਸਾਰਾ ਸਮਾਨ ਇਹਦੇ ਵਿੱਚ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਹੈਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਚਟਪਟਾ ਜਿਹਾ ਦੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ ਹੈ। ਤੇ ਹੁਣ ਆਪਾਂ ਇੱਕ ਕੱਚ ਦੇ ਬਰਤਨ ਦੇ ਵਿੱਚ ਹੀ ਇਹਨੂੰ ਐਡ ਕਰਾਂਗੇ, ਉਹ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਨਮੀ ਨਾ ਰਵੇ। ਲਓ ਜੀ, ਸਾਰੇ ਅਚਾਰ ਨੂੰ ਆਪਾਂ ਹੁਣ ਇਸੇ ਦੇ ਵਿੱਚ ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਐਡ ਕਰਦੇ। ਦੇਖੋ ਜੀ, ਕਿੰਨਾ ਵਧੀਆ ਮਸਾਲੇਦਾਰ ਚਟਪਟਾ ਅਚਾਰ ਬਣ ਕੇ ਆਪਣਾ ਤਿਆਰ ਆ। ਇਹਨੂੰ ਤੁਸੀਂ ਪੰਦਰਾਂ ਦਿਨਾਂ ਦੇ ਲਈ ਬਸ ਨਾ ਤੁਹਾਨੂੰ ਧੁੱਪ 'ਚ ਰੱਖਣਾ, ਕਿਤੇ ਵੀ ਰੱਖਣ ਦੀ ਲੋੜ ਨਹੀਂ ਹੈਗੀ। ਆਪਣੀ ਰਸੋਈ ਦੇ ਵਿੱਚ ਹੀ ਇੱਕ ਸਾਈਡ ਤੇ ਰੱਖ ਦਿਓ ਪੰਦਰਾਂ ਦਿਨਾਂ ਲਈ, ਬਿਲਕੁਲ ਇਹ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਇੱਕ ਦੋ ਟਾਈਮ ਚੰਗੀ ਤਰ੍ਹਾਂ ਹਿਲਾਉਂਦੇ ਰਹੋ, ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਮਸਾਲੇਦਾਰ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਉਣ ਵਾਲੀ ਵੀਡੀਓ ਨਾਲ। ਓਕੇ ਜੀ, thank.